ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਜੀਤ ਕੌਰ, ਸਿੱਧੂ ਕੈਰੀਅਰ ਪੁਆਇੰਟ ਲੌਂਗੋਵਾਲ ਦੀ ਇੱਕ ਸੇਵਕ ਹਾਂ, ਜੋ ਕਿ ਅਨਾਜ ਮੰਡੀ ਨੀਅਰ ਬੱਸ ਸਟੈਂਡ ਲੌਂਗੋਵਾਲ ਖੁੱਲਿਆ ਹੈ। ਇੱਥੇ 3rd class ਤੋਂ ਔਨਵਰਡਸ ਪਲੱਸ 2 ਤੱਕ ਅਸੀਂ ਸਾਰੇ ਹੀ ਸਬਜੈਕਟਸ ਦੀ ਐਜੂਕੇਸ਼ਨ ਪ੍ਰੋਵਾਈਡ ਕਰ ਰਹੇ ਹਾਂ। ਇਹ ਇੱਕ ਅੱਛਾ ਵਿਦਿਅਕ ਅਦਾਰਾ ਹੈ, ਜਿੱਥੇ ਅਸੀਂ ਏਸੀ ਦੀ ਫੈਸਿਲਿਟੀ ਦੇ ਰਹੇ ਹਾਂ, ਸਮਾਰਟ ਕਲਾਸਰੂਮ ਦੀ ਫੈਸਿਲਿਟੀਜ਼ ਦੇ ਰਹੇ ਹਾਂਗੇ। ਇਸ ਤੋਂ ਇਲਾਵਾ ਸੀਸੀਟੀਵੀ ਕੈਮਰੇ ਦੀ ਫੈਸਿਲਿਟੀ ਹੈ। ਬੱਚਿਆਂ ਵਾਸਤੇ ਇਹ ਬਹੁਤ ਹੀ ਸਿਕਿਉਰ ਔਰ ਸੇਫ ਇਨਵਾਇਰਨਮੈਂਟ ਹੈ ਪੜ੍ਹਨ ਦੇ ਲਈ। ਇੱਕ ਲਾਇਬ੍ਰੇਰੀ ਬਣਾਈ ਗਈ ਹੈ ਇੱਥੇ ਬੱਚਿਆਂ ਦੇ ਲਈ, ਉਹ ਆਪਣੇ ਵਿਹਲੇ ਟਾਈਮ ਦੇ ਵਿੱਚ ਬੈਠ ਕੇ ਪੜ੍ਹ ਵੀ ਸਕਦੇ ਹਨ। ਇਸ ਤੋਂ ਇਲਾਵਾ ਪਲੱਸ 1, ਪਲੱਸ 2 ਮੈਡੀਕਲ, ਨਾਨ ਮੈਡੀਕਲ ਦੇ physics, chemistry, mathematics, English, economics, arts interest ਦੇ ਸਬਜੈਕਟਸ ਦੀ ਬੇਸਿਕ ਨੌਲੇਜ ਦੇ ਨਾਲ ਨਾਲ mock test, weekly test, quiz daily basis, assertion reasons ਦੀ ਵੀ ਅਸੀਂ ਡਿਸਕਸ਼ਨ ਕਰਦੇ ਹਾਂ ਔਰ ਪ੍ਰੋਪਰ ਕਲਾਸਿਸ ਤੇ ਨੋਟਸ ਪ੍ਰੋਵਾਈਡ ਕਰਦੇ ਹਾਂ। ਇਸ ਤੋਂ ਇਲਾਵਾ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਵਾਈ ਜਾ ਰਹੀ ਹੈ, ਜਿਵੇਂ ਕਿ ਅਪਕਮਿੰਗ ਪਟਵਾਰੀ ਦੀਆਂ ਪੋਸਟਾਂ, ਬੀਡੀਓ ਅਫਸਰ ਦੀਆਂ ਪੋਸਟਾਂ, ਐਸਐਸਸੀ ਦੇ ਐਗਜ਼ਾਮ, ਇੰਡੀਅਨ ਆਰਮੀ ਜੀਡੀ ਦੇ ਟੈਸਟ, ਪੰਜਾਬ ਪੁਲਿਸ ਦੇ ਟੈਸਟ, ਇਹ ਸਾਰੇ ਕੰਪੀਟੀਟਿਵ ਐਗਜ਼ਾਮਸ ਦੀ ਅਸੀਂ ਇੱਥੇ ਬੜੀ ਹੀ ਨੋਮੀਨਲ ਫੀਸ ਚਾਰਜੇਸ ਤੇ ਤਿਆਰੀ ਕਰਵਾਉਂਦੇ ਹਾਂ। ਇਸ ਤੋਂ ਇਲਾਵਾ ਸਲਾਈਟ ਦੇ ਬੱਚੇ ਆਈਸੀਡੀ ਦੇ ਫਿਜ਼ਿਕਸ, ਕੈਮਿਸਟਰੀ, ਮੈਥ ਦੇ ਬੈਚਿਸ ਔਰ ਸਲਾਈਟ ਸੈੱਟ 1 ਦੇ ਐਂਟਰੈਂਸ ਟੈਸਟ ਦੀ ਤਿਆਰੀ ਵੀ ਇੱਥੇ ਕਰਵਾਈ ਜਾਂਦੀ ਹੈ। ਇਹ ਸਾਰੀਆਂ ਸਫਲਤਾਪੂਰਵਕ ਉਪਲਬਧੀਆਂ ਨਾਲ ਇੱਕ ਸੈਂਟਰ ਚਲਾਇਆ ਜਾ ਰਿਹਾ ਹੈ, ਜੋ ਪ੍ਰੋਪਰ ਕੰਡੀਸ਼ਨ ਦੇ ਵਿੱਚ ਔਰ ਪ੍ਰੋਪਰ ਇਨਫਰਾਸਟ੍ਰਕਚਰ ਦੇ ਨਾਲ ਲੈਸ ਹੈ। ਇੱਥੇ ਵੈਲ ਕੁਆਲੀਫਾਈਡ ਐਜੂਕੇਟਿਡ ਟੀਚਰਸ ਰੱਖੇ ਗਏ ਹਨ, ਐਕਸਪੀਰੀਅੰਸਡ ਟੀਚਰ ਹਨ, ਜੋ ਕਿ ਖਾਸ ਧਿਆਨ ਦਿੰਦੇ ਹਨ ਬੱਚਿਆਂ ਦੀ ਐਜੂਕੇਸ਼ਨ ਦੀ ਕੁਆਲਿਟੀ ਉੱਤੇ। ਤੁਸੀਂ ਆਓ, ਇੱਥੇ ਵਿਜ਼ਿਟ ਕਰੋ ਔਰ ਆਪਣੇ ਬੱਚੇ ਦੇ ਅੱਛੇ ਭਵਿੱਖ ਲਈ ਤੁਸੀਂ ਆਪਣੇ ਲੋਕਲ ਏਰੀਆ ਦੇ ਵਿੱਚ ਹੀ ਸਾਰੀਆਂ ਸਹੂਲਤਾਂ ਲਓ। ਧੰਨਵਾਦ।